ਇਸ ਸਮੇਂ ਵੱਡੀ ਤੇ اہم ਖਬਰ ਤੁਹਾਨੂੰ ਸਾਂਝੀ ਕਰਦੇ ਪਏ ਤਾਂ ਦਸਤੀਕੀ ਦੇ ਪਹਾੜਾਂ 'ਚ ਲਗਾਤਾਰ بارشوں ਦੇ ਕਾਰਨ ਸੇ ਪੰਜਾਬ ਦੇ ਵਿੱਚ ਜ਼ਮੀਨ ਖੜਾਣਾਂ ਦੀ ਸਥਿਤੀ ਬਣੀ ਪਈ ਹੈ ਪਰ ਜ਼ਿਲ੍ਹਾ ਪਠਾਨਕੋਟ ਦੀ ਗੱਲ ਕਰਾਂਗੇ ਜਿੱਥੇ ਇਸ ਦੇ ਅੱਧੇ ਇਲਾਕੇ ਦੇ ਵਿੱਚ ਜਿੱਥੇ ਪਾਣੀ ਦਾ ਮੱਕੀ ਤਾਂ ਹੀ ਜਿਹੜਾ ਵਹਾਵ ਬਦਖਨੂ ਮਿਲਿਆ ਪਰ ਉੱਥੇ ਹੀ ਜਿੱਥੇ ਅੱਜ ਗੱਲ ਕਰਾਂਗੇ ਕਿ ਕੈਬਨ ਮਤਰੀ ਪੰਜਾਬ ਲਾਲ ਚੰਦ ਘਟਾਉ ਤੱਕ ਦਾ ਪਰਸਪੋਰਡਾ ਕੀਤਾ ਗਿਆ ਹੈ ਪਰ ਉਹਨਾਂ ਦਾ ਵੀ ਕਹਿਣਾ ਹੈਗਾ ਲੋਕਾਂ ਨੂੰ ਕਿ ਜਿਨ੍ਹਾਂ ਦੇ ਕਾਫੀ ਨੁਕਸਾਨ ਹੋਇਆ ਜਾਂ ਫਸਲ ਖਰਾਬ ਹੋਈ ਜਾਂ ਜਿਨ੍ਹਾਂ ਦੇ ਘਰ-ਬਾਰ ਟੁੱਟੇ ਆ ਪਰ ਉਹਨਾਂ ਨੂੰ ਜਿਹੜਾ ਮਾਨਸਿਕਾ ਦੀ ਭਵਾਈ ਲਈ ਕੀਤੀ ਤਨੋਂ ਗੱਲਬਾਤ ਕਰਿਆ ਕੈਮਰਮਨ ਕੀ ਪੰਜਾਬ ਲਾਲਚਨ ਕਟੌਚਾ ਕੋ ਜਗਤਰਾ ਕੀ ਕਰਨਾ ਉਹਨਾਂ ਦਾ ਮੈਂ ਸ਼ਮਿਸ ਨੋਤਰਾ ਹਰਿਆਣੇ ਪੰਜਾਬ ਦੀ ਪਠਾਨਕੋੜ ਬਿਲਕੁਲ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਪੰਜਾਬ ਦੇ ਅੰਦਰ ਸਮੂੱਚੀ ਸਾਡੀ ਟੀਮ ਸਮੇਤ ਸਾਡੇ ਸੀਐਮ ਸਾਹਿਬ ਤੁਸੀਂ ਦੇਖ ਰਹੇ ਹੋ ਜਮੀਨ ਦੇ ਉੱਤੇ ਉੱਤੇ ਲਗਾਤਾਰ ਹਾਰਪਰਵਾਦ ਇਲਾਕਿਆਂ ਦਾ ਦੌਰਾ ਕਰ ਰਿਹਾ ਸੋ ਮੇਰਾ ਇਲਾਕਾ ਵਿਧਾਨ ਸਭਾ ਹਲਕਾ ਪੋਆ ਜ਼ਿਲ੍ਹਾ ਪਠਾਨਕੋੜ ਜਿੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਪਾਣੀ ਦਾ ਪ੍ਰਵੇਸ਼ ਹੋਇਆ ਤੇ ਖਾਸ ਕਰਕੇ ਜਿਹੜਾ ਜੰਮੂ ਕਸ਼ਮੀਰ ਤੋਂ ਲਗਾਤਾਰ بارش ਹੋ ਰਹੀ ਹੈ ਪਹਾੜਾਂ ਦੇ ਉੱਤੇ ਉਹ ਮੀਂਹ ਕਰਕੇ ਲਗਾਤਾਰ ਜਿਹੜੇ ਨਾਲੇ ਨੇ ਸਾਡੇ ਛੋਟੇ ਛੋਟੇ ਦਰਿਆ ਨੇ ਉਹ ਫਾਨ ਦੇ ਉੱਤੇ ਆਉਂ ਰਿਹਾ ਇਸ ਪਾਣੀ ਨੇ ਕਾਫੀ ਨੁਕਸਾਨ ਵੀ ਕੀਤਾ ਸਾਡਾ ਮੈਂ ਕੱਲ ਵੀ ਇਸ ਏਰੀਆ 'ਚ ਸੀਗਾ ਔਰ ਸਾਡਾ ਜਿਹੜਾ ਉਹ ਜ਼ਲਾਲੀਏ ਪੁਲ ਦੇ ਕੋਲ ਇੱਕ ਕਾਫੀ ਵੱਡਾ ਪਾਰ ਜਿਹੜਾ ਨਹਿਰ ਕੋ ਦਾ ਪਿਆ ਰੋਡ ਦੇ ਵਿੱਚ ਉਹ ਰੋਡ ਕਾਫੀ ਜਿਹੜਾ ਉਹ ਟੁੱਟਿਆ ਸੋ ਅੱਜ ਵੀ ਅਸੀਂ ਇਸ ਇਲਾਕੇ ਦੇ ਅੰਦਰ ਆ 100 ਪਹਿਲੋਂ ਅਸੀਂ ਜੂਵੀ ਡੀ ਸੀ ਨਹਿਰ ਦੇ ਉੱਤੇ ਜਿਹੜਾ ਪਾੜ ਪਿਆ ਉਹ ਦੇਖਿਆ ਔਰ ਅਧਿਕਾਰੀਆਂ ਨੂੰ ਨਾਲ ਲੈ ਕੇ ਉਹਦਾ ਸਾਰਾ ਬਣਾ ਰਹੇ ਆ ਅਸੀਂ ਵੀ ਕਿਵੇਂ ਉਹਦੇ ਤੋਂ ਲੋਕਾਂ ਦਾ ਬਚਾਅ ਕਰਨਾ ਔਰ ਇਸ ਵੇਲੇ ਅਸੀਂ ਕਥਲੌਰ ਜਿਹੜਾ ਏਰੀਆ ਦੇ ਅੰਦਰ ਆ ਰਾਵੀ ਦੇ ਪੁਲ ਦੇ ਉੱਤੇ ਸੋ ਮੇਰੇ ਨਾਲ ਸਾਡੇ ਐਸਐਸਪੀ ਪਠਾਨਕੋਟ ਦਰਜਿਲਦਰ ਢਿੱਲੋ ਜੀ ਸਾਡੇ ਏਡੀਸੀ ਹਰਦੀਪ ਸਿੰਘ ਜੀ ਤੋਂ ਸਾਰੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਸਹਿबान ਲਗਾਤਾਰ ਅਸੀਂ ਮਤਲਬ ਨਿਗ੍ਹਾ ਰੱਖ ਰਹੇ ਹਾਂ ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਕੁਰਾੜ ਦੀ ਲੋੜ ਨਹੀਂ ਇਹ ਕੁਦਰਤ ਆ ਕੁਦਰਤ ਦਾ ਮਤਲਬ ਮਨੁੱਖ ਹਮੇਸ਼ਾ ਸਾਹਮਣਾ ਹੀ ਕਰਦਾ ਮੁਕਾਬਲਾ ਹੀ ਕਰਦਾ ਸੋ ਉਹਦੇ ਵਿੱਚੋਂ ਮਨੁੱਖ ਕੀ ਬਾਰੇ ਵੱਖਰੀਆਂ ਸਥਿਤੀਆਂ ਵੀ ਆ ਜਾਂਦੀਆਂ ਚਾਹੇ ਉਹ ਪਾਣੀ ਆ ਚਾਹੇ ਕਿਸੇ ਹੋਰ ਤਰ੍ਹਾਂ ਦੇ ਲੜਦੇ ਰੂਪ ਦੇ ਵਿੱਚ ਸੋ ਅਸੀਂ ਲਗਾਤਾਰ ਸਾਰੇ ਪ੍ਰਬੰਧ ਕੀਤੇ ਆ ਸਾਡੇ ਕੋਲ ਟੋਟਲ ਜਿਹੜਾ ਕਿਤੇ ਕੋਈ ਰੈਸਕਿਊ ਦੀ ਲੋੜ ਆ ਉਹ ਵੀ ਸਾਡੇ ਕੋਲ ਟੀਮ ਆ ਗਈਆਂ ਨੇ ਸੋ ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਉਹ ਮੈਂ ਵੀ ਖੁਦ ਜ਼ਮੀਨ ਦੇ ਉੱਤੇ ਕੰਮ ਕਰ ਰਹੇ ਆ ਸੋ ਜਿੱਥੇ ਕਿਤੇ ਵੀ ਕੋਈ ਲੋਕਾਂ ਨੂੰ ਦਿੱਕਤ ਆ ਔਲ ਫ੍ਰੀ ਨੰਬਰ ਦਿੱਤੇ ਆ ਸਰਕਾਰ ਨੇ ਸਾਡੇ ਅਧਿਕਾਰੀ ਸਬਾਨ ਵੀ ਲੋਕਾਂ ਦੇ ਵਿੱਚ ਜਾ ਰਹੇ ਆ ਸੋ ਮੈਂ ਅੱਜ ਫਿਰ ਦੁਬਾਰਾ ਇਲਾਕੇ 'ਚ ਆਇਆ ਸੋ ਜਿੱਥੇ ਕਿਤੇ ਨੁਕਸਾਨ ਵੀ ਲੋਕਾਂ ਦਾ ਹੋਇਆ ਕਿਤੇ ਕੋਈ ਫਸਲ ਮਾਰੀ ਗਈ ਆ ਕੋਈ ਸਬਜ਼ੀ ਮਾਰੀ ਗਈ ਆ ਕਿਸੇ ਦਾ ਕੋਈ ਘਰ ਡਿੱਗਿਆ ਆ ਉਹਦੇ ਲਈ ਪੈਸਲ ਗਰਦੋਰੀਆਂ ਦਾ ਮਾਨਜੂਕ ਮੁੱਖ ਮੰਤਰੀ ਜੀ ਵੱਲੋਂ ਐਲਾਨ ਵੀ ਕੀਤਾ ਗਿਆ ਸੋ ਅਸੀਂ ਉਹਦੀ ਪ੍ਰਭਾਈ ਵੀ ਕਰਾਂਗੇ ਪਰ ਚੰਗੀ ਗੱਲ ਇਹ ਆ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਜਿਹੜਾ ਆ ਉਹ ਨਹੀਂ ਹੋਦਾ ਸੀ ਮਤਲਬ ਮੈਂ ਸਮਝਦਾ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪੈਨ ਘਾਉਣ ਦੀ ਲੋੜ ਨਹੀਂ ਪੂਰੀਆਂ ਤਿਆਰੀਆਂ ਨੇ ਹਰ ਕਿਸੇ ਦੀ ਸਥਿਤੀ ਦੇ ਨਾਲ ਪ੍ਰਸ਼ਾਸਨ ਸਰਕਾਰ ਲੋਕਾਂ ਦੇ ਨਾਲ ਆ بس ਲੋਕਾਂ ਨੂੰ ਇਹੀ ਕਮਾਂਗੇ ਵੀ ਪਾਣੀ ਆ ਇਹ ਆਇਆ ਔਰ ਇਹਨੇ ਚਲੇ ਜਾਣਾ ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਕੁਰਾੜ ਦੀ ਲੋੜ ਨਹੀਂ ਅਸੀਂ ਪੂਰੀ ਤਰ੍ਹਾਂ ਪੂਰੇ ਬੰਦੋਸ ਕੀਤੇ